ਪਿਛਲੇ ਦਿਨੀ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਵੱਲੋਂ ਹਿੰਦੂਆਂ ਪ੍ਰਤੀ ਕੀਤੀ ਟਿੱਪਣੀ ਨੂੰ ਲੈ ਕੇ ਪੂਰੀ ਭਾਜਪਾ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਜਗ੍ਹਾ-ਜਗ੍ਹਾ ਭਾਜਪਾ ਵੱਲੋਂ ਰਾਹੁਲ ਗਾਂਧੀ ਦਾ ਵਿਰੋਧ ਕੀਤਾ ਜਾ ਰਿਹਾ ਉਧਰ ਦੂਜੇ ਪਾਸੇ ਅੰਮ੍ਰਿਤਸਰ ਵਿੱਚ ਸਾਬਕਾ ਰਾਜ ਸਭਾ ਮੈਂਬਰ ਅਤੇ ਭਾਜਪਾ ਦੇ ਨੇਤਾ ਸ਼ਵਤ ਮਲਿਕ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਰਾਹੁਲ ਗਾਂਧੀ ਦੇ ਇਸ ਬਿਆਨ ਦੀ ਨਕੀਦੀ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਰਾਹੁਲ ਗਾਂਧੀ ਇੱਕ ਅਨਮੈਚੂਰ ਲੀਡਰ ਹੈ ਅਤੇ ਉਸ ਨੂੰ ਰਾਜਨੀਤੀ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਉਹਨਾਂ ਕਹਿੰਦੇ ਕਿ ਕਾਂਗਰਸ ਨੇ 99 ਸੀਟਾਂ ਦੇ ਚੋਣ ਲੜ ਕੇ ਕਿਸੇ ਤਰੀਕੇ ਯੁਕਤ ਬਣਾ ਕੇ ਆਪਣੇ ਆਪ ਨੂੰ ਵਿਰੋਧੀ ਧਿਰ ਵਿੱਚ ਲਿਆਂਦਾ ਤੇ ਇੰਡੀਆ ਗੱਡਜੋੜ ਦਾ ਸਹਾਰਾ ਲਿਆ ਅਤੇ ਅਨਮਚੂਰ ਲੀਡਰ 라ਹુલ ਗਾਂਧੀ ਨੂੰ ਵਿਰੋਧੀ ਧਿਰ ਦਾ ਨੇਤਾ ਬਣਾ ਦਿੱਤਾ। ਅਤੇ ਹੁਣ 라ਹુલ ਗਾਂਧੀ ਊਲ ਫਜ਼ੂਲ ਗੱਲਾਂ ਸੰਸਦ ਭਵਨ ਵਿੱਚ ਕਰ ਰਹੇ ਹਨ। ਇਹ ਨਾਲ ਹੀ ਕਾਂਗਰਸ ਦੇ ਉੱਪਰ वार ਕਰਦੇ ਹੋਏ ਸ਼ਵੇਤ ਮਾਲਿਕ ਨੇ ਕਿਹਾ ਕਿ ਅਗਰ ਕਾਂਗਰਸ ਪਾਰਟੀ ਨਾ ਹੁੰਦੀ ਤਾਂ ਕਦੇ ਵੀ 1975 ਵਿੱਚ ਦੇਸ਼ ਵਿੱਚ ਐਮਰਜੈਂਸੀ ਨਾ ਲੱਗਦੀ ਅਤੇ ਨਾ ਹੀ ਪੰਜਾਬ ਵਿੱਚ ਅਤਵਾਦ ਜਿਹਾ ਰਾਜ ਆਉਂਦਾ ਕਿ ਇੱਕ ਮਾਨਸਿਕ ਰੂਪ ਦੇ ਵਿੱਚ ਅਰੀ ਪੱਕ ਵਿਅਕਤੀ ਅਰੀ ਪੱਕੋ ਕਹਿੰਨੇ ਆ ਇਮੈਚਿਊਰ ਵਿਅਕਤੀ ਉਹ ਅੱਜ ਕੇਵਲ 99 ਸੀਟਾਂ ਜਿੱਤ ਕੇ 543 ਦੀ ਲੋਕ ਸਭਾ ਹੈ ਪਰ ਜੁਗਾੜਬੰਦੀ ਕਰਕੇ ਕੇਵਲ ਨਾ ਡਿਮੇ ਸੀਤਾ ਜਿਤਕੇ ਕਾਂਗਰਸ ਦੀ ਆ ਉਹ ਅੱਜ ਲੋਕ ਸਭਾ ਦਾ ਵਿਪੱਖਸ਼ ਦਾ ਨੇਤਾ ਬਣ ਗਿਆ ਰਾਹੁਲ ਗਾਂਧੀ ਸੋ ਇਹ ਦਾ ਸਭ ਜਾਣਨੇ ਆ ਕਿ ਰਾਹੁਲ ਗਾਂਧੀ ਦਾ ਮਾਨਸਿਕ ਸਤਰ ਕਿਸ ਲੈਵਲ ਤੇ ਹੈ ਕਿ ਸੰਸਦ ਦੇ ਆਪਣੇ ਜੀਵਨ ਇਂ ਕਦੀ ਤੇ ਉਹਨਾਂ ਦੀ ਅੱਖ ਮਿਝਲ ਜਾਂਦੀ ਸੀ ਕਦੀ ਉਹਨਾਂ ਦੀ ਜ਼ੁਬਾਨ ਫਸਲ ਜਾਂਦੀ ਸੀ ਕਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਜੱਫਾ ਪਾਣ ਲਈ ਉੱਠ ਕੇ ਚਲੇ ਜਾਂਦੇ ਸੀ ਸੋ ਅਸੀਂ ਉਹਨਾਂ ਤੋਂ ਬੜੇ ਪਰਜੀਤ ਐ ਔਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਉਹ ਸੁਸ਼ੋਭਿਤ ਵੀ ਹੁੰਦੇ ਰਹੇ ਨੇ ਔਰ ਦੁਰਭਾਗਿਆ ਇਹ ਦੇਖਦਾ ਕਿ ਐਸਾ ਵਿਅਕਤੀ ਅੱਜ ਇੰਨੇ ਵੱਡੇ ਧਾਇਤਵਾਂ ਦੇ ਉੱਤੇ ਜਿੱਥੇ ਕਿ ਅਕਲ ਬਿਹਾਰੀ ਵਾਜਪਾਈ ਜੀ ਬੈਠਿਆ ਕਰਦੇ ਸੀ ਜਿੱਥੇ ਕਿ ਸਵਰਗੀਏ ਅਰຸນ ਜੇਤਲੀ ਜੀ ਬੈਠਿਆ ਕਰਦੇ ਸੀ ਜਿੱਥੇ ਕਿ ਸਵਰਗੀਏ ਸੁਸ਼ਮਾ ਸਵਰਾਜ ਜੀ ਬੈਠਿਆ ਕਰਦੇ ਸੀ ਸੋ ਐਸੇ ਧਾਇਤਵ ਦੇ ਉੱਤੇ ਇਹ ਰਾਹੁਲ ਗਾਂਧੀ ਨਾਮ ਦਾ ਵਿਅਕਤੀ ਜਿਹੜਾ ਹੈ ਉਹ ਅਜ ਆ ਗਿਆ ਹੈ। ਔਰ ਉਹ ਕਹਿੰਦੇ ਨੇ ਕਿ ਪਹਿਚਾਨ ਦੇ ਉਸ ਵਿਅਕਤੀ ਦੀ ਸਭ ਨੂੰ ਹੈ ਹੀ। ਸੋ ਆਚਰਨ ਤੇ ਵਿਵਹਾਰ ਵੀ ਉਹਦਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੀ ਪਹਿਚਾਨ ਸ਼ੁਰੂ ਤੋਂ ਦੇਸ਼ ਵਿੱਚ ਬਣੀ। ਤੇ ਅੱਜ ਜੁਨੇ ਕੱਲ ਹਿੰਦੂ ਜਿਹੜੇ ਕਿ ਇੱਕ ਮੈਜੋਰਿਟੀ ਦੇ ਵਿੱਚ ਅਸੀਂ 80% ਇਹ ਦੇਸ਼ ਦੀ ਜਨਸਖਿਆ ਹਿੰਦੂ ਹੈ। ਇਹ ਦੇਸ਼ ਸੈਕੂਲਰ ਦੇਸ਼ ਹੈ। ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ ਔਰ ਸਪੈਸੀਫਿਕਲੀ ਹਿੰਦੂਆਂ ਨੂੰ ਹਿੰਸਕ ਲਫਜ਼ ਉਸ ਵਿਅਕਤੀ ਨੇ ਕਿਹਾ ਕਿ ਕਿੱਡਾ ਦੁਰਭਾਗੇਪੂਰਨ ਸ਼ਬਦ ਹੈ ਉਸ ਵਿਅਕਤੀ ਉਹਦੇ ਬਾਰੇ ਤੇ ਮੈਂ ਜਾਣਨਾ ਹੀ ਆ ਕਿ ਉਹ ਆਪਣੇ ਦਾਦਾ ਜੀ ਦਾ ਨਾਂ ਨਹੀਂ ਲੈਂਦਾ ਫਰੋਜ਼ ਗਾਂਧੀ ਜੀ ਦਾ ਜਿਹੜੇ ਕਿ ਪਾਰਸੀ ਸੀ ਉਹਦੇ ਮਾਤਾ ਜੀ ਹਿਟਰੀ ਤੋਂ ਆਏ ਸੀ ਤੇ ਉਹਨੂੰ ਕੀ ਪਤਾ ਕਿਸੇ ਧਰਮ ਦਾ ਤੇ ਕਿਸੇ ਯਾਤ ਕਰਨਾ ਹੈ ਤੇ ਕਿਸੇ ਅਚਰੰਦਾ ਮੈਂ ਉਹਨੂੰ ਪੁੱਛਣਾ ਚਾਹਨਾ ਰਾਹੁਲ ਗਾਂਧੀ ਨੂੰ ਕਿ ਕੀ ਬਹਾਦਰ ਗਾਂਧੀ ਜੀ ਹਿੰਸਕ ਸਗੇ ਹਿੰਦੂ ਸੀਗੇ ਕੀ Swami Vivekananda ਜੀ ਹਿੰਸਕ ਸਗੇ Hindu ਸੀਗੇ ਸੋ ਇਹ ਵਿਅਕਤੀ ਨੂੰ ਅੱਜ ਰਾਸ਼ਟਰ ਤੋਂ ਦੇਸ਼ ਤੋਂ ਮਾਵੀ ਮੰਗਲੇ جائیں ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਧਰਮਾਂ ਦੇ ਜਿਹੜੇ ਸਾਡੇ ਆਰਾਧ्य ਮਹਾਪੁਰਸ਼ੋ ਇਹਨੇ ਉਹਨਾਂ ਦੀਆਂ ਚਿੱਤਰ ਲੈ ਕੇ અપਮਾਨਿਤ ਕੀਤਾ ਉਹਨਾਂ ਨੂੰ ਔਰ ਸਜਣ ਦੀ ਟੇਬਲ ਦੇ ਹੱਥ ਤੇ ਇਸ ਹਿੰਮਤ ਜੋੜ ਰਾਹੁਲ ਗਾਂਧੀ ਰਾਧੇ ਵਿਅਕਤੀ ਨੇ ਉਹ ਚਿੱਤਰ ਦਿਖਾਣੇ ਸ਼ੁਰੂ ਕਰਤੇ ਟੇਬਲ ਇਸ ਹੀ ਉਹ ਮਹਾਪੁਰਸ਼ਾਂ ਦੇ ਚਿੱਤਰਾਂ ਦਾ ਸਥਾਨ ਉਹ ਟੇਬਲ ਸੀਗੀ ਫਿਰ ਅਗਨੀਵੀਰ ਯੋਜਨਾ ਦੇ ਤੋਂ ਜਾਣਕਾਰੀ ਕੋਈ ਨਹੀਂ ਹੈ ਕਮ ਸੇ ਕਮ ਕੋਈ ਜਾਣਕਾਰੀ ਦੇ ਲੈ ਕੇ ਘਰ ਆਏ ਕਿ ਜੀ ਅਗਨੀਵੀਰ ਯੋਧਾ ਨੇ ਜਿਹੜੇ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ ਉਹਨਾਂ ਲਈ ਇਸ ਵਿਅਕਤੀ ਨੇ ਕਿਹਾ ਕਿ ਉਹ ਜੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ ਔਰ ਉਸ ਸਮੇ ਸਾਡੇ ਰੱਖਿਆ ਮੰਤਰੀ ਰਾਜਨਾਥ ਜੀ ਨੂੰ ਉੱਠ ਕੇ ਇਹ ਕਹਿਣਾ ਪਿਆ ਕਿ ਇਹ ਤੁਹਾਡੀ ਜਾਣਕਾਰੀ ਨਹੀਂ ਹੈ ਨੇਤਾ ਵਿਪੱਖਸ਼ ਰਾਹੁਲ ਗਾਂਧੀ ਜੀ ਉਹਨਾਂ ਨੂੰ 1 ਕਰੋੜ ਰੁਪਇਆ ਕਿ ਕੋਈ ਸ਼ਹੀਦ ਹੋ ਜਾਂਦਾ ਹੈ ਕਿ ਨਹੀਂ ਵੀਰ ਤੇ ਭਾਰਤ ਸਰਕਾਰ ਦਿੰਦੀ ਹੈ। ਔਰ ਉਸ ਤੋਂ ਬਾਅਦ ਇਹ ਵਿਅਕਤੀ ਨੇ ਕਿਸੇ ਤਰ੍ਹਾਂ ਦਾ ਕੋਈ ਜਿਹਨੂੰ ਕਹਿ ਸਕਦੇ ਆ ਸ਼ਰਮਿੰਦਗੀ ਨਹੀਂ ਮਹਿਸੂਸ ਕੀਤੀ ਔਰ ਅੱਗੇ ਵਧ ਗਿਆ। ਔਰ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਗੱਲਾਂ ਕਰ ਰਿਹਾ ਹੈ। ਔਰ ਸਾਰਾ ਸਦਨ ਅਚੰਬਿਤ ਸੀ। ਕਿ ਸਦਨ ਦੀ ਮਰਿਆਦਾ ਦਾ ਕੀ ਬਣੇਗਾ ਆਪੋ ਵਿਸ਼ੇ ਦੇ ਵਿੱਚ ਜਿੱਤੇ ਐਸਾ ਇਮਤਜੋੜ ਨੇਤਾ ਕਾਂਗਰਸ ਨੇ ਪ੍ਰੋਜੈਕਟ ਕਰ ਦਿੱਤਾ ਔਰ ਮੈਂ ਤਾਂ ਸਮਝਣਾ ਕਿ ਵਿਪਖਸ਼ੀ ਨੇਤਾ ਵੀ ਜਿਹੜੇ ਕਈ ਵਿਰਸ਼ਟ ਨੇਤਾ ਨੇ ਵਿਦਵਾਨ ਵੀ ਨੇ ਵਿਪਖਸ਼ ਦੇ ਵਿੱਚ ਉਹ ਵੀ ਪਿੱਛੇ ਬੈਠੇ ਸ਼ਰਮਿੰਦਗੀ ਮਹਿਸੂਸ ਕਰ ਰਹੇ ਸੀ ਕਿ ਅੱਜ ਇਹ ਜਿਹੜਾ ਮੋਦੀ ਜੀ ਦੀ ਜੋ ਸੁਨਾਮੀ ਤੋਂ ਘਬਰਾ ਕੇ ਇਹ ਜਿਹੜਾ ਹਿੰਦੀ ਗਠਬੰਦਰ ਮਰਿਆ ਤੇ ਨੇਤਾ ਕਿੰਨੂ ਅਸੀਂ ਬਣਾ ਰਿਆ ਇਹ ਸਭ ਉਤਰਦਾਈ ਨੇ ਜਿਸ ਲੋ ਐਸਾ ਵਿਅਕਤੀ ਅਸ਼ੋਭਨੀਏ ਵਿਵਹਾਰ ਕਰਦਾ ਹੈ ਸੰਸਦ ਦੇ ਤੇ ਉਹਦਾ ਜੋ ਕਹਿ ਸਕਨੇ ਆ ਨਿੰਦਾ ਉਹ ਸਾਰੇ ਉਹ ਵਿਅਕਤੀਆਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਉਹਨੂੰ ਨੇਤਾ ਵਿਪੱਖਸ਼ ਬਣਾਉਣ ਦੇ ਲਈ ਪ੍ਰਪੋਜ਼ ਕੀਤਾ ਸੋ ਅੱਜ ਮੈਂ ਤੁਹਾਨਾਂ ਲਈ ਜਾਣਕਾਰੀ ਦੇਵਾਂਗਾ ਕਿ ਕਾਂਗਰਸ ਦਾ ਤੰਡ ਪੰਜਾਬ ਦੇ ਵਿੱਚ ਚਲਿਆ ਲੱਖਾਂ ਜਾਨਾਂ ਕੁਰਬਾਨ ਹੋ ਗਈਆਂ ਹਰ ਤਰ੍ਹਾਂ ਦੇ ਲੋਕਾਂ ਦੀਆਂ ਆਂਤਕਵਾਦੀਆਂ ਦਾ ਰਾਜ ਹੋ ਗਿਆ ਸੀ ਜੇ ਇਹ ਕਾਂਗਰਸ ਨਾ ਹੁੰਦੀ ਤੇ ਪੰਜਾਬ ਵਿੱਚ ਆਂਤਕਵਾਦ ਨਾ ਹੁੰਦਾ ਇਹ ਕਾਂਗਰਸ ਨਾ ਹੁੰਦੀ ਤੇ ਇਹ ਪਰਿਵਾਰਵਾਦ ਨੂੰ ਬढ़ावा ਨਾ ਮਿਲਦਾ ਪੰਡਤ ਨਹਿਰੂ ਜੀ ਉਹਨਾਂ ਤੋਂ ਬਾਅਦ ਇੰਦਰਾ ਗਾਂਧੀ ਜੀ ਉਹਨਾਂ ਦੁਬਾਰਾ ਜੀ ਆਂਦੀ ਜੀ ਔਰ ਉਹਨਾਂ ਤੋਂ ਬਾਅਦ ਸੋਨੀਆ ਗਾਂਧੀ ਜੀ ਔਰ ਇਹ ਹਿੰਮਤ ਜੋੜ ਰਾਹੁਲ ਗਾਂਧੀ ਔਰ ਸਵਦੇਸ਼ੀ ਦੇ ਉੱਤੇ ਉਠਾਰਾ ਘਾਤ ਨਾ ਹੁੰਦਾ ਸੋ ਅੱਜ ਇਹ ਕਾਂਗਰਸ ਵੀ ਸਰਕਾਰ ਰਹੀ ਔਰ ਉਹ ਸਰਕਾਰ ਦੇ ਵਿੱਚ ਮਨਮੋਹਨ ਸਿੰਘ ਜੀ ਦੀ ਸਰਕਾਰ ਜਾਂ ਪਹਿਲੇ 70 ਸਾਲਾਂ ਇਹ ਜਿਹੜਾ ਭ੍ਰਸ਼ਟਾਚਾਰ ਦਾ ਤਾंडव ਹੋਇਆ ਉਕਤ ਰਾਣ ਅਲੀ ਇੱਕ ਕਾਂਗਰਸੀ ਇੱਕ ਕਾਂਗਰਸ ਦਾ ਅੱਗਾ ਮੰਤਰੀ ਮੰਡਲ ਜਿਹੜਾ ਸੀਗਾ ਉਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਜ਼ਬਰਦਸਤ ਘੁਟਾਲੇ ਚਾਹੇ ਉਹ ਫਰਦ ਦਾ ਘੁਟਾਲਾ ਹੋਏ ਚਾਹੇ ਉਹ ਸਪੈਕਟਰਮ ਦਾ ਘੁਟਾਲਾ ਹੋਏ ਚਾਹੇ ਉਹ ਕੋਲ ਸਕੇਮ ਹੋਏ ਉਸ ਝੜੀ ਇੱਕ ਕਾਂਗਰਸ ਨੇ ਲਾਈ ਔਰ 12 ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਘੁਟਾਲੇ ਜਿਹੜੇ ਨੇ ਕੇਸ ਇਸ ਕਾਂਗਰਸ ਦੇ ਉੱਤੇ ਚੱਲ ਰਹੇ ਨੇ। ਇਹੀ ਕਾਂਗਰਸ ਹੈ ਜਿਹਦੇ ਰਾਜ ਦੇ ਵਿੱਚ ਦੰਗੇ ਹੁੰਦੇ ਸੀ ਡਿਵਾਈਡ ਐਂਡ ਰੂਲ ਅੰਗਰੇਜ਼ਾਂ ਦੀ ਪਾਲਿਸੀ ਦੇ ਚੱਲਦੀ ਸੀ। ਔਰ ਦੰਗੇ ਹੁੰਦੇ ਸੀ Hindu Muslim ਦੰਗੇ ਹੁੰਦੇ ਨਹੀਂ ਧਰਮਾਂ ਨੂੰ ਆਪਸ ਹੀ ਲੜਾਉਂਦੀ ਸੀ ਅੱਜ ਤੁਸੀਂ ਦੇਖੋ ਪ੍ਰਧਾਨ ਮੰਤਰੀ ਮੋਦੀ ਜੀ ਦੇ 10 ਸਾਲ ਕਿਸੇ ਜਗ੍ਹਾ ਕੋਈ ਦੰਗਾ ਨਹੀਂ ਹੁੰਦਾ। ਔਰ ਇਹ ਦੰਗੇ ਕਰਵਾਉਣ ਵਾਲੀ ਕੌਣ ਸੀ? ਸੱਤਾ ਸੁਖ ਲੈਣ ਵਾਲੀ ਪਰਿਵਾਰਵਾਦੀ ਜਗਾਰ ਇਹ ਕਾਂਗਰਸੀ ਅੱਜ ਜੋ ਇਹਨਾਂ ਨੇ ਮਿਸ ਗਵਰਨੈਂਸ ਕੀਤੀ ਜੋ ਗੁੰਡਾ ਰਾਜ ਹੋਇਆ ਹੋਸਣੇ ਬਾਹੂ ਬਲੀਆਂ ਦਾ ਰਾਜ ਸੀ ਅਪਰਾਧੀਆਂ ਦਾ ਰਾਜ ਸੀ ਉਹ ਕਾਂਗਰਸ ਦੇ ਰਾਜ ਜੁ ਹੋਇਆ ਔਰ ਇਹ ਕਾਂਗਰਸ ਜਿਹੜੀ ਲਗਾਤਾਰ ਤਿੰਨ ਵਾਰੀ ਬੁਰੀ ਤਰ੍ਹਾਂ ਹਾਰ ਚੁੱਕੀ ਹੈ 2014 ਇਨ ਕਾਂਗਰਸ ਬੁਰੀ ਤਰ੍ਹਾਂ ਮਕ ਨਗਾਰੀ ਗਈ મોદી ਜੀ ਪ੍ਰਧਾਨ ਮੰਤਰੀ ਬਣੇ 2019 ਦੇ ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਗਾਰੀ ਗਈ મોદી ਜੀ ਫੇਰ ਪ੍ਰਧਾਨ ਮੰਤਰੀ ਬਣੇ ਔਰ ਤੀਸਰੀ ਵਾਰ ਇਹ ਤਿੰਨ ਅੰਕੜੇ ਜੀ ਕਾਂਗਰਸ ਨਹੀਂ ਆ ਸਕੀ ਔਰ ਜਿਹੜਾ ਵਿਪਕਸ਼ੀ ਇਹ ਜਿਹੜਾ ਇੰਡੀ ਗਠਵੰਦਰ ਮਰਿਆ ਸੀ ਉਹ ਭਾਜਪਾ ਨੂੰ 240 ਸੀਟਾਂ ਮਿਲੀਆਂ ਇਹ ਸਾਰਾ ਇੰਡੀ ਗਠਵੰਦਰ ਹਲਕੇ ਵੀ दो सौ चालीस संख्या तक नहीं पहुंच सकिया और अजो ही कांग्रेस का राहुल गांधी नेता है कि रोम चल रहा है कांग्रेस मिट रही है और ये नीरो जो कांग्रेस का राहुल गांधी है यनी हार भूल के भाजपा की जीत देते खुशी जाहर कर रहा है ये नहीं पता ने ने है कि तेरिया से नड़िनवे सीटा आईया ने तू भाजपा के कहते कटाक्ष करना पे तीसरी वारी फिर ਮੋਦੀ ਜੀ ਲਗਾਤਾਰ 5 ਸਾਲ ਤੋਂ ਬਾਅਦ ਹਿਸਟਰੀ ਬੀਟੋਈ ਕਿ ਕੋਈ ਇੱਕ ਰਾਜਨੇਤਾ ਜੋ ਵਿਸ਼ਵਾਸ ਦਾ ਸਭ ਤੋਂ ਲੋਕਪ੍ਰੀਯ ਨੇਤਾ ਹੈ ਉਹ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਫੋ ਮੈਂ ਇਹ ਮੰਨ ਕਰਾਂਗਾ ਇਹ ਉਹ ਰਾਹੁਲ ਗਾਂਧੀ ਕਿੰਨਾ ਅਹੰਕਾਰੀ ਹੈ ਕਿ ਜਦੋਂ ਲੋਕ ਸਭਾ ਅਧਿਖ ਜਿਹੜਾ ਦਾ ਜਿਸ ਨੇ ਅਸੀਲ ਸੀਗੇ ਉਸ ਵੇਲੇ ਜਿਹੜੇ ਲੋਕ ਸਭਾ ਅਧਿક્ષ ਨੇ ਜਦੋਂ ਮੋਦੀ ਜੀ ਆਏ ਤੇ ਮੋਦੀ ਜੀ ਦਾ ਅਭਿਵਾਦਨ ਕੀਤਾ ਉਹ ਇਸ ਕਰਕੇ ਕੀਤਾ ਕਿ ਸਾਡੀ ਹਿੰਦੂ ਸੰਸਕ੍ਰਿਤੀ ਦੇ ਨਿੱਜ ਹੈ ਕਿ ਜਿਹੜਾ ਵੱਡੀ ਆਗੂ ਦੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਅਸੀਂ ਉਹਨਾਂ ਨੂੰ ਸਿਰ ਚੁਭਾ ਕੇ ਨਮਸਕਾਰ ਕਰਦੇ ਆ ਤੇ ਰਾਹੁਲ ਗਾਂਧੀ ਕੀ ਕਹਿ ਰਿਹਾ ਕਿ ਲੋਕ ਸਭਾ ਅਧਿਖ ਓਮ ਬਿਰਲਾ ਜੀ ਨੇ ਮੋਦੀ ਜੀ ਦਾ ਤੇ ਸਿਰ ਚੁਹਾ ਕੇ ਅਭਿਵਾਦਨ ਕੀਤਾ ਮੇਰਾ ਨਹੀਂ ਕੀਤਾ ਉਹ ਤੋਂ ਉਮਰ ਹੀ ਉਹਨਾਂ ਤੋਂ ਛੋਟਾ ਉਹ ਦੈਤਵ ਹੀ ਜੀ ਉਹਨਾਂ ਦਾ ਛੋਟਾ ਤੇ ਤੂੰ ਐਡਾ ਅਹੰਕਾਰੀ ਹਾਲੇ ਤੱਕ ਤੂੰ ਬਣਾਈ ਕੁਝ ਨਹੀਂ ਰਾਹੁਲ ਗਾਂਧੀ ਤੁਸੀਂ ਤੇ ਹਾਲੇ ਸਿਰਫ ਵਿਪੱਖਸ਼ ਦੇ ਨੇਤਾ ਹੀ ਬਨੇ ਹੋ ਤੇ ਇਹਨਾ ਹੰਕਾਰ ਕਿ ਤੁਹਾਡੀ ਈਗੋ ਹਟ ਹੋ ਗਈ ਕਿ ਅਜ ਮੋਦੀ ਜੀ ਅਜੂਸ਼ ਵਰ ਤੋਂ ਕਿੰਨੇ ਵੱਡੇ ਰਹੇ ਤੇ ਜੇ ਉਹ ਅੰਬਿਰラ ਜੀ ਨੇ ਉਹਨਾਂ ਦਾ ਸਨਮਾਨ ਕਰਤਾ ਤੇ ਤੁਹਾਡੀ ਈਗੋ ਜਿਹੜੀ ਹੈ ਫੌਲ ਈਗੋ ਉਹ ਹਰਟ ਹੋ ਗਈ ਸੋ ਇਸ ਚਿੰਤਨ ਦਾ ਵਿਸ਼ੇ ਅਦੇਸ਼ ਲਈ ਇਸ ਚਿੰਤਾ ਦਾ ਵਿਸ਼ੇ ਦੇਸ਼ ਲਈ ਕਿ ਐਸੇ ਵਿਅਕਤੀ ਰਾਹੁਲ ਗਾਂਧੀ ਜੈਸੇ ਔਰ ਐਸੇ ਲੋਗ ਜਿਨ੍ਹਾਂ ਨੇ ਇਹ ਅੱਜ ਗੁੰਡਾਗਰਦੀ ਟਾਈਪ ਦਿਖਾਣੀ ਸ਼ੁਰੂ ਕਰਤੀ ਹੈ ਕਿ ਸੰਸਦ ਨਹੀਂ ਚੱਲਣ ਦਿਆਂਗੇ ਸਰਕਾਰ ਨਹੀਂ ਚੱਲਣ ਦਿਆਂਗੇ ਸਰਕਾਰ ਸਭ ਦੀ ਹੁੰਦੀ ਹੈ ਪ੍ਰਧਾਨ ਮੰਤਰੀ ਸਭ ਦੇ ਹੁੰਦੇ ਨੇ ਨਿਯੁਕਤ ਹੋ ਜਾਂਦੇ ਨੇ ਤੇ ਜੇ ਦੇਸ਼ ਦੀ ਸਰਕਾਰ ਤੁਸੀਂ ਕਹਿੰਦੇ ਹੋ ਨਹੀਂ ਚੱਲਣ ਦਿਓਗੇ ਤੇ ਦਾ ਮਤਲਬ ਦੇਸ਼ ਨੂੰ ਤੁਸੀਂ ਵਾਪਸ ਲਿਜਾਣਾ ਚਾਹੁੰਦੇ ਹੋ ਆਪਣੇ ਉਸ ਕਾਲੇ ਸ਼ਾਸਨ ਇਹ ਐਸਾ ਨਹੀਂ ਹੋਏਗਾ ਅਜਦੇਸ਼ ਬੱਬਰ ਸ਼ੇਰ ਪ੍ਰਧਾਨ ਮੰਤਰੀ ਇੱਕ ਸੰਿਆਸੀ ਇੱਕ ਤਪਸਵੀ ਇੱਕ ਜਸਸਵੀ ਇੱਕ ਇਮਾਨਦਾਰ ਪ੍ਰਧਾਨ ਮੰਤਰੀ ਇੱਕ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਦੇ ਅਥੀਟਾ ਕਾਂਗਰਸ ਜੋ ਦੇ ਸਾਥੀਆਂ ਦਾ ਕੋਈ ਕੁਚੱਕਰ ਨਹੀਂ ਚੱਲੇਗਾ ਮੋਦੀ ਜੀ ਜਿਨ੍ਹਾਂ ਨੇ ਆਂਦੇ ਹੀ ਟੜੀ ਲਾਤੀ ਕਿਸਾਨਾਂ ਦੀ ਸਨਮਾਨ ਨਿਦਾ ਨਿਦੇ ਦੀ ਘੋਸ਼ਣਾ ਕਰਤੀ ਐਮਐਸਬੀ ਜਿਹੜੀ ਆ ਬਦਾਤੀ 70 ਸਾਲ ਦੇ ਬਜ਼ੁਰਗ ਜਿਹੜੇ ਨੇ ਉਹਨਾਂ ਦੇ ਟਰਾਂਸ ਜੈਂਡਰ ਵੀ ਨੇ ਉਹਨਾਂ ਨੂੰ 5 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਉਹ ਦੇ ਦਿੱਤਾ ਔਰ ਇਹ ਜਿਹੜੀ ਕਾਂਗਰਸ ਕਹਿ ਰਹੀ ਹੈ ਕਿ ਭਾਰਤ ਤੀਜੀ ਅਰਥ ਵਿਵਸਥਾ ਨਹੀਂ ਬਣੇਗੀ ਫਿਰ ਉਹ ਅਸੀਂ ਕੰਮ ਕਰਾਂਗੇ ਉਸ ਲੈਵਲ ਤੇ ਮੋਦੀ ਜੀ ਨੇ ਗਰੰਟੀ ਦਿੱਤੀ ਹੈ ਕਿ ਮੇਰੇ ਤੀਸਰੇ ਕਾਰਕਾਲ 'ਚ ਜਦੋਂ ਕਿ ਕਾਂਗਰਸ ਰਾਜ ਵਿੱਚ ਇਹ ਦੇਸ਼ 10 ਨੰਬਰ ਦੀ ਅਰਥਵਿਵਸਥਾ ਸੀ ਮੋਦੀ ਜੀ ਦੇ ਦੂਸਰੇ ਜੋ ਉਹਨਾਂ ਦਾ ਪ੍ਰਧਾਨ ਮੰਤਰੀ ਦਾ ਕਾਰਜਕਾਲ ਸੀ ਪੰਜਵੀਂ ਅਰਥਵਿਵਸਥਾ ਬਣੀ ਔਰ ਮੋਦੀ ਜੀ ਨੇ ਗਰੰਟੀ ਦਿੱਤੀ ਹੈ ਕਿ ਕਾਂਗਰਸ ਜੋ ਮਰਦੀ ਕਰ ਲੈ ਅਸੀਂ ਭਾਰਤ ਨੂੰ ਅੱਗੇ ਲੈ ਕੇ ਜਾਵਾਂਗੇ ਔਰ 5 ਸਾਲ ਦੇ ਕਾਰਜਕਾਲ ਵਿੱਚ ਭਾਰਤ ਤੀਜੀ ਦੁਨੀਆ ਦੀ ਅਰਥਵਿਵਸਥਾ ਬਣੇਗੀ ਸੋ ਮੈਂ ਉਹ ਬਿੱਗ ਬਾਂਗ ਰਹਾ ਆਮ ਕਨਕਲੂਡਿੰਗ ਨਾਓ ਕਿ राहुल गांधी माफी मंगनी चाहिए हिंदू समाज को गांधी जी के भगवान राम प्रूव करो है राहुल गांधी है जिन्हें प्रश्न उठाता कि राम सेतु एग्जिस्ट ही नहीं करता है यही राहुल राहुल गांधी है ज ਅਫਜ਼ਲ ਹਮ ਸ਼ਰਮਿੰਦਾ ਹੈ ਤੇਰੇ ਕਾਤਿਲ ਜ਼ਿੰਦਾ ਦੇ ਨਾਰੇ ਲਾ ਲਾਲੇ ਕਨਈਆ ਕੁਮਾਰ ਔਰ ਉਹਦੇ ਸਾਥੀਆਂ ਨੂੰ ਟਿਕਟ ਦਿੰਦੀ ਹੈ ਦਿੱਲੀ ਤੋਂ ਤੇ ਉਸ ਕਰਕੇ ਇਸ ਰਾਹੁਲ ਗਾਂਧੀ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ ਜੇ ਮਾਫੀ ਨਹੀਂ ਮੰਗਦੇ ਤਾਂ ਅਗਲਾ ਐਕਸ਼ਨ ਕੌਣ ਕਰੇਗਾ ਐਸਾ ਹੈ ਜੀ ਇਹ ਦੇਸ਼ ਐਕਸ਼ਨ ਕਰੇਗਾ ਸਮਾਜ ਐਕਸ਼ਨ ਕਰੇਗਾ ਐਸੇ ਕਈ ਵਿਅਕਤੀ ਆਏ ਇਹ ਜਿਹੜੇ ਵੱਡੇ ਮੁਗਲ ਆਏ ਚੰਗੇਜ਼ ਖਾਨ ਆਇਆ ਮੁਹੰਮਦ ਗੌਰੀ ਆਇਆ ਉਹ ਹਿੰਦੂਸ ਮੈਦਾਨੀ ਨੂੰ ਵਿਗਾੜ ਤੱਕਿਆ ਤੇ ਰਾਹੁਲ ਗਾਂਧੀ ਜੀ ਮੈਂ ਬੜੇ ਸਾਹਿਬ ਤੁਹਾਨੂੰ ਕਹਿੰਦੇ ਕਿ ਕਾਂਗਰਸ ਨਾ ਹੁੰਦੀ ਤਾਂ ਦੇਸ਼ ਤੇ ਇਹਲਾ ਆਪਣਾ ਹੁੰਦਾ ਕਰੀਏ ਸਾ ਪਿਆਰੇ ਜਨ ਆਰਐਸਐਸਾ ਹੁੰਦੀ ਕਿ ਦੇਸ਼ ਤੇ ਇਹਲਾ ਆਪਣਾ ਹੈਰ ਖੜਗੇ ਸਾਹਿਬ ਜਿਹੜੇ ਨੇ ਉਹ ਤੇ ਕਟਪੁਤਲੀ ਵਾਂਗੂ ਘੁੰਮਣ ਵਾਲੇ ਵਿਅਕਤੀ ਨੇ ਖੜਗੇ ਸਾਹਿਬ ਉਹ ਕਹਿੰਦੇ ਨੇ ਜੋ ਰਾਹੁਲ ਗਾਂਧੀ ਕਹਿੰਦਾ ਖੜਗੇ ਸਾਹਿਬ ਉਹ ਕਹਿੰਦੇ ਨੇ ਜੋ ਸੋਨੀਆ ਗਾਂਧੀ ਜੀ ਕਹਿੰਦੇ ਨੇ ਖੜਗੇ ਸੂਤ ਪਰਿਵਾਰ ਵਾਅ ਦੇ ਕੇ ਬੇਵਸ ਨੇ ਜੇ ਖੜਗੇ ਸਾਹਿਬ ਜੀ ਨੇ अपना अस्तित्व बचाना है कि ਉਹਨਾਂ ਨੂੰ ਗਾਂਧੀ ਪਰਿਵਾਰ ਦੇ ਅੱਗੇ ਨਤਮਸਤ ਹੋ ਰਹੀ ਪਵੇਗਾ ਸੋ ਉਹਨਾਂ ਦੀ ਇਸ ਸਟੇਟਮੈਂਟ ਨੂੰ ਤੁਸੀਂ ਇਹ ਸਮਝ ਕੇ ਚੱਲੋ ਕਿ ਉਹਨਾਂ ਨੇ ਆਪਣੇ ਉਸ ਜਿਹੜੇ ਸ਼ਾਸਕ ਨੇ ਕਾਂਗਰਸ ਦੇ ਸ਼ਾਸਕ ਹੀ ਨੇ ਉਹਨਾਂ ਅੱਗੇ ਨਤਮਸਤ ਹੋ ਗਿਆ ਬਿਆਨ ਦਿੱਤਾ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਜਾਏ ਤਾਂ ਪਹਿਲਾਂ ਵਿਚਾਰ ਜਨਤਕ ਨੂੰ ਦਿੱਤੇ ਚੁਣ ਲੈ

ਸੰਸਦ ਦੇ ਵਿੱਚ ਰਾਸ਼ਟਰਪਤੀ ਜੀ ਦੇ ਅਭਿਵਾਦਨ ਤੇ ਚਰਚਾ ਚੱਲ ਰਹੀ ਹੈ ਤੇ ਜੋ ਉੱਥੇ ਚਰਚਾ ਚੱਲ ਰਹੀ ਹੈ ਉਹ ਅਸੀਂ ਉਹਦੇ ਤੇ ਬੋਲਣਾ ਹੁੰਦਾ ਹੈ ਉਹ ਨੇਤਾ ਵਿਪੱਖ ਜਿਹੜਾ ਉਹਨੇ ਰਾਸ਼ਟਰਪਤੀ ਜੀ ਦਾ ਨਾਂ ਹੀ ਨਹੀਂ ਲਿਆ ਉਹ ਆਪਣਾ ਹੀ ਸੈਲਫ ਬ੍ਰਾਂਡਿੰਗ ਕਰਨ ਲੱਗਾ ਠੀਕ ਕਹਿ ਰਹੇ ਹੋ ਤੁਸੀਂ ਕਿ ਰਾਹੁਲ ਗਾਂਧੀ ਜੀ ਨੂੰ ਨਾ ਦੇਸ਼ ਦੀ ਚਿੰਤਾ ਹੈ ਰਾਹੁਲ ਗਾਂਧੀ ਜੀ ਨੂੰ ਨਾ ਸੰਸਦੀ ਪ੍ਰਣਾਲੀ ਦੀ ਚਿੰਤਾ ਹੈ ਰਾਹੁਲ ਗਾਂਧੀ ਨੂੰ ਨਾ ਲੋਕਤੰਤਰ ਦੀ ਚਿੰਤਾ ਹੈ ਰਾਹੁਲ ਗਾਂਧੀ ਨੂੰ ਕੇਵਲ ਸੈਲਫ ਬ੍ਰਾਂਡਿੰਗ ਦੀ ਚਿੰਤਾ ਹੈ राहुल नहीं ऐसा है कि राहुल गांधी की कहते हैं सर राहुल गांधी शेख चिल्ली के हसीन सब let लेट dream ड्रीम रिजल्ट come ਨਾ ਕੁਛ ਨਹੀਂ ਬੋਲਦੇ ਤੇ ਸੋਚਦੇ ਨਹੀਂ ਰਹੇ ਔਰ ਅੱਜ ਤੇ ਇਹ ਕਰਾਣਾ ਇਹ ਕਿਸੇ ਐਡੀ ਵੱਡੀ ਗੱਲ ਕਹਿ ਦੇਣਾ ਤੇ ਉਸ ਤੋਂ ਬਾਅਦ ਸੋਚਣਾ ਨਾ ਸਿਰਫ ਇੱਕ ਅਗਰ ਗੱਲ ਕਰੀਏ 80 ਕਰੋੜ ਰੁਪਏ ਵਾਲੇ ਤਾਂ ਨਾ ਨਿਗਲੈਕਟਾਇਆ ਤੇਹੀ ਕਹਿਣਾ ਚਾਹੂਗੇ ਜੇ ਮੈਂ ਤੇ ਇੰਡੀਗਟ ਵੰਨਦੇ ਜਿਹੜੇ ਨੇਤਾ ਨੇ ਚਾਹੇ ਉਹ ਖਲੇਜਾਦਵ ਜੀ ਨੇ ਚਾਹੇ ਉਹ ਮੰਮਤਾ ਜੀ ਨੇ ਕਾਫੀ ਸੀਨੀਅਰ ਨੇ ਔਰ ਕਾਂਗਰਸ ਦੇ ਵੀ ਜੀ ਗਈ ਬਰਿਸ਼ਟ ਨੇਤਾ ਨੇ ਉਹਨਾਂ ਨੂੰ ਖਵਾਗਾ ਕਿ ਤੁਸੀਂ ਯਕੀਨ ਇਹ ਨਹੀਂ ਲੇ ਲਤਾ કેસે વ્યક્તિ ਨੂੰ ਤੁਸੀਂ ਆਪਣਾ નેતા ਨਿਰਾਸ਼ਿਤ kiya ابھی તો આરંભ ਹੈ આગે આગે دیکھیے ہوتا ਹੈ kya ਜਿੱਦ ਤੱਕ ਅੱਗੇ ਪਿੱਛੇ ਘੁੰਮਿਆ ਰਹੇਗਾ aisa hai ki ek gathbandhan swarthana gathbandhan hai ek gathbandhan jail to bajan da gathbandhan hai ek gathbandhan bhrashtachariya da gathbandhan hai ek gathbandhan modi ji jaise imandar vyakti di tsunami to pachan layi banaya hua gathbandhan hai ਔਰ ਕੋਈ ਵੀ ਗਠਬੰਧ ਜਿਹੜਾ ਨਿਜੀ ਸਵਾਰਥ ਦੇ ਉੱਤੇ ਬਣਿਆ ਹੈ ਉਹ ਕਦੀ ਵੀ ਅਜ ਤੱਕ ਸਫਲ ਨਹੀਂ ਹੋਇਆ ਇਹ ਭਾਰਤ ਦੇ ਇਤਿਹਾਸ ਦੇ ਵਿੱਚ ਕਈ ਐਸੇ ਜਿਹੜੇ ਨੇ ਉਹ ਮੌਕੇ ਆਏ ਐ ਕਿ ਐਸੇ ਗਠਬੰਧ ਬਏ ਬਨੇ ਔਰ ਥੋੜੇ ਸਮੇਂ ਹੀ ਜੀ ਐਂਡੀ ਗਠਬੰਧ ਜੈਸੇ ਚਰਮੜਾ ਲਏ ਪਰ ਰਾਹੁਲ ਗਾਂਧੀ ਕਹਿੰਦੇ ਨੇ ਕਿ ਟਿੱਪਣੀ ਕੀਤੀ ਉਹ ਹਿੰਦੂ ਸੁਨਾਇਵਾਦ ਤੇ ਨਹੀਂ ਆਰਐਐਸ ਤੋਂ ਆਜਪਾ ਹੋਰੇ ਲੋਦੀਵਾਦ ਤੇ ਬਾਸ਼ਨ ਸੁਣੋ ਰਾਹੁਲ ਗਾਂਧੀ ਦਾ ਬਾਸ਼ਨ ਸੁਣੋ ਇਹ ਐਡਾ ਹਲਕਾ ਆਦਮੀ ਜੇ ਹਿੰਮਤ ਗੱਲ ਕੀਤੀ ਹੈ ਤੇ ਹਿੰਮਤ ਦੇ ਨਾਲ ਮੁਕਾਬਲਾ ਕਰ ਕਾਹਿਰ ਕੋ ਬਣ ਗਿਆ। ਜਾਓ ਵੀਡੀਓ ਅਪਲੋਡ ਕਰੋ ਕੀ ਕਿਹਾ ਉਹਨੇ? ਕਹੇ ਜੋ ਹਿੰਦੂ ਸਵਾਇਕ ਕੇ ਲੋਗ ਹੈ, ਇਹ ਹਿੰਸਕ ਹੈ। ਇਹ ਲਫ਼ਜ਼ ਉੱਤਾਰੋ। ਸਾਡੇ ਅੱਗੇ ਕਿ ਉਹ ਇਟਲੀ ਦੇ ਨੇ ਕਿ ਭਾਰਤ ਦੇ ਨੇ? ਇਹ ਤੇ ਉਹ ਹੀ ਦੱਸਣਗੇ ਕਿ ਆਪਣੇ ਦਾਦਾ ਜੀ ਬਿਰੋਜ ਗਾਂਧੀ ਜੋ ਪਾਰਥੀ ਸੀ, ਉਹਨਾਂ ਦਾ ਨਾਂ ਕਿਉਂ ਨਹੀਂ ਅੱਜ ਤੱਕ ਲੈਂਦੇ? ਇਹਦੇ ਇਤਿਹਾਸ ਨੂੰ ਪਤਾ ਹੈ ਕਿ ਉਹ ਕੌਣ ਨੇ? ਕੋਏ ਦੇ देश की जनता को देखना पेगा कि उन्होंने पृष्ठभूमि की है मैं समझना कि देश की जनता राजनाथ जी ने तुरंत कहता राहुल गांधी जी जानकारी देखो है नहीं मैं इमेच्योर वर्ड यूज किया फर्स्ट टाइम आई एम यूजिंग दिस वर्ड फॉर द लीडर ऑफ द अपोजिशन लीडर ऑफ द अपोजिशन इज अ वेरी रिस्पॉन्सिबल डेजिगनेशन सो दैट वे हिज स्पीच इंडिकेट्स दैट ही इज द मोस्ट ਐਵਰ ਇਮੈਚੁਰਡ ਲੀਡਰ ਇਨ ਦਾ ਹਿਸਟਰੀ ਆਫ ਇੰਡੀਆ ਲੀਡਰ ਆਫ ਆਪੋਜੀਸ਼ਨ ਸੋ ਉਸ ਲਿਹਾਜ਼ ਦੇ ਨਾਲ ਮੈਂ ਉਹਨਾਂ ਦੇ ਦਿਮਾਗ ਤੇ ਬਹੁਤ ਕੁਝ ਜਦੀ ਦੇਖ ਚੁੱਕਿਆ ਉਹਨਾਂ ਦਾ ਐਸੇ ਕਰਕੇ ਦੇਸ਼ ਦੇ ਲੋਕ ਉਹਨਾਂ ਨੂੰ ਕਈ ਨਾਵਾਂ ਤੋਂ ਸੁਸ਼ੋਭਿਤ ਕਰਦੇ ਰਹੇ ਤਾਂ ਮੈਨੂੰ ਲੱਗਦਾ ਹੈ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਬੜਾ ਅਜੀਬ ਜਿਹਾ ਨਿਰਣੈ ਆਪੋਜੀਸ਼ਨ ਨੇ ਲਿਆ ਕਿ ਐਸੇ ਅਰੀਪਕਵ ਇਮੈਚੁਰਡ ਵਿਅਕਤੀ ਰਾਹੁਲ ਗਾਂਧੀ ਨੂੰ ਇੱਕ ਕਮਾਨ ਸੌਂਪੀ ਦੋਨੋਂ ਨੂੰ ਲੱਗਦਾ ਕਿ ਨੇਤਾ ਪ੍ਰਤੀਪੱਤਨ ਜਾਂਦਾਂ ਤੋਂ ਬਾਅਦ ਕੋਈ ਨਿਸ਼ਾਧੀ ਅਪਨਸ਼ ਹੋਗੇ ਚੈਲੋ